ਹਾਂਜੀ, ਪਹਿਲੀ ਬਾਜੀ ਹੈਗੀ ਪਿੰਡ ਟਾਹਲੀਵਾਲ ਜੱਟਾਂ, ਜ਼ਿਲ੍ਹਾ ਫਾਜ਼ਿਲਕਾ, ਮਿਤੀ ਸੋਲਾਂ ਛੇ ਦੋ ਹਜ਼ਾਰ ਚੌਵੀ। ਐਂਟਰੀ ਫੀਸ ਇਹਦੀ ਹੈਗੀ ਹੈ ਸਤਾਈ ਸੌ ਰੁਪਈਆ ਜੀ। ਪਹਿਲਾ ਨਾਮ ਮੋਡੀਫਾਈਡ ਆਲਟੋ ਪਲੱਸ ਇਕੱਤੀ ਹਜ਼ਾਰ, ਦੂਸਰਾ ਨਾਮ ਕੂਲਰ ਹੈ ਜੀ, ਪਲੱਸ ਹੈਗਾ ਇੱਕੀ ਹਜ਼ਾਰ, ਤੀਸਰਾ ਨਾਮ ਹੈਗਾ ਜੀ ਫਰਾਟਾ ਪੱਖਾ, ਪਲੱਸ ਗਿਆਰਾਂ ਹਜ਼ਾਰ ਦੀ ਜਿੱਤ ਹੈ ਜੀ। ਫਿਰ ਆ ਗਿਆ ਜੀ ਪਿੰਡ ਸੰਗਰਾਹੁਰ ਫਰੀਦਕੋਟ, ਸਾਦਿਕ ਤੋਂ ਛੇ ਕਿਲੋਮੀਟਰ ਵਾਲ ਦੂਰ ਹੈ ਜੀ। ਸਤਾਈ ਮਈ ਦੋ ਹਜ਼ਾਰ ਚੌਵੀ, ਦਿਨ ਹੈਗਾ ਜੀ ਸੋਮਵਾਰ। ਇਹਦੀ ਐਂਟਰੀ ਫੀਸ ਹੈਗੀ ਹੈ ਜੀ ਬਾਈ ਸੌ ਰੁਪਈਆ, ਦੋ ਸੌ ਰੁਪਈਆ ਰੋਟੀ ਦਾ ਖਰਚਾ ਕੱਟਿਆ ਜਾਊਗਾ ਜੀ। ਕਬੂਤਰ ਛੱਡਣ ਦਾ ਸਮਾਂ ਜੀ ਸੱਤ ਵਜੇ ਹੋਵੇਗਾ। ਅਤੇ ਅਗਲੀ ਬਾਜੀ ਹੈਗੀ ਜੀ ਪਿੰਡ ਮਲਸੀਆਂ, ਭਾਈ ਕੇ ਜਗਰਾਉਂ, ਲੁਧਿਆਣਾ, ਮਿਤੀ ਹੈਗੀ ਹੈ ਜੀ ਬਾਰਾਂ ਮਈ ਦੋ ਹਜ਼ਾਰ ਚੌਵੀ ਜੀ। ਅਤੇ ਪਹਿਲਾ ਨਾਮ ਅਤੇ ਦੂਜਾ ਨਾਮ ਹੈਗਾ ਕੱਪ। ਐਂਟਰੀਆਂ ਮੌਕੇ 'ਤੇ ਲਈਆਂ ਜਾਣਗੀਆਂ ਜੀ ਅਤੇ ਐਂਟਰੀ ਫੀਸ ਹੈਗੀ ਆ ਇਹਦੀ ਬਾਰਾਂ ਸੌ ਰੁਪਈਆ ਜੀ, ਖੁੱਲ੍ਹੀ ਬਾਜੀ ਹੈ। ਫਿਰ ਹੈਗਾ ਜੀ ਪਿੰਡ ਮਧੇਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਮੋਗਾ, ਉੱਨੀ ਮਈ ਦੋ ਹਜ਼ਾਰ ਚੌਵੀ, ਦਿਨ ਐਤਵਾਰ ਜੀ। ਐਂਟਰੀ ਫੀਸ ਇਹਦੀ ਹੈਗੀ ਹੈ ਬਵੰਜਾ ਸੌ ਰੁਪਈਆ। ਪਹਿਲਾ ਨਾਮ ਹੈਗਾ ਜੀ ਮੋਟਰਸਾਈਕਲ, ਦੂਜਾ ਨਾਮ ਫਰਿੱਜ ਅਤੇ ਤੀਜਾ ਨਾਮ ਹੈਗਾ ਜੀ ਕੂਲਰ। ਤਿੰਨ ਨਾਮ ਆ ਜੀ, ਬਵੰਜਾ ਸੌ ਐਂਟਰੀ ਹੈ। ਫਿਰ ਆ ਗਿਆ ਜੀ ਮਿਤੀ ਵੀਹ ਪੰਜ ਦੋ ਹਜ਼ਾਰ ਚੌਵੀ, ਦਿਨ ਹੈਗਾ ਜੀ ਸੋਮਵਾਰ। ਐਂਟਰੀ ਫੀਸ ਇਹਦੀ ਹੈਗੀ ਆ ਸਤਾਰਾਂ ਸੌ ਰੁਪਈਆ। ਪਹਿਲਾ ਨਾਮ ਕੱਪ, ਦੂਜਾ ਨਾਮ ਵੀ ਹੈਗਾ ਜੀ ਇਹਦਾ ਕੱਪ। ਕਬੂਤਰ ਸਵੇਰੇ ਛੇ ਵਜੇ ਐਂਟਰ ਹੋ ਕੀਤੇ ਜਾਣਗੇ ਜੀ, ਖੁੱਲ੍ਹੀ ਬਾਜੀ ਹੈ। ਪਿੰਡ ਤਾਰੇਵਾਲਾ, ਨਵਾਂ ਮੋਗਾ। ਮਿਤੀ ਆ ਗਈ ਜੀ ਗਿਆਰਾਂ ਮਈ ਦੋ ਹਜ਼ਾਰ ਚੌਵੀ, ਦਿਨ ਸ਼ਨੀਵਾਰ, ਪਿੰਡ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ ਜੀ। ਐਂਟਰੀ ਫੀਸ ਇਹਦੀ ਹੈਗੀ ਆ ਬਾਰਾਂ ਸੌ ਰੁਪਏ। ਇੱਕ ਦਿਨ ਦੀ ਬਾਜੀ ਹੈ, ਜਾਣੀ ਕਿ ਜਿੱਤ ਹਾਰ ਦੀ ਹੋਊਗੀ, ਦੂਸਰ ਨਹੀਂ ਪੈਂਦੀ। ਬਾਜੀ ਸਵੇਰੇ ਸੱਤ ਤੋਂ ਸੱਤ ਤੱਕ ਹੋਏਗੀ ਜੀ।